ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਾਤਿਆਂ ਦੇ ਮੇਲੇ ਦੇ ਵਿੱਚ ਹਾਜ਼ਰੀ ਲਗਾਉਣ ਦਾ ਮੌਕਾ ਮਿਲਿਆ ਹੈ। ਕਿ ਵਾਕਿਆ ਜੋ ਲਵਾਈ ਨੇ ਗੱਲ ਕੀਤੀ ਹੈ ਸਹੀ ਆ ਕਿ ਦਾਤਿਆਂ ਦਾ ਕਰਮ ਆ, ਰਹਿਮਤਾਂ ਨਹੀਂ, ਸਾਡੀਆਂ ਤਾਂ ਮੋਹਰਾਂ ਹੀ ਇੱਥੋਂ ਲੱਗੀਆਂ ਆ। ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਮੈਂ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਨੰਗਲ ਖੇੜਾ ਭਾਣੋਕੀ ਪੰਡਵਾ, ਇਹ ਕਿਰਪਾ ਇਹਨਾਂ ਦੀ ਆ, ਰਹਿਮਤ ਇਹਨਾਂ ਦੀਆਂ ਸਾਰੇ ਨਗਰ ਤੇ। ਤੇ ਮਸਤ ਬਾਬਾ ਰਾਜਵਿੰਦਰ ਸ਼ਾਹ ਜੀ ਜਿਹਨਾਂ ਦੀ ਕਿਰਪਾ ਹੋਈ ਆ, ਕਰਮ ਹੋਇਆ ਆ ਸਾਰਿਆਂ ਤੇ, ਅਸੀਂ ਭਾਗਾਂ ਵਾਲੇ। ਤੋਂ ਮੇਰੇ ਨਾਲ ਨਾਲ ਸਾਡੇ ਪਾਪਾ ਜੀ ਅਮਰਜੀਤ, ਸਾਡੀ ਬੀਬੀ ਸੀਸੋ ਜੀ, ਸਾਰਿਆਂ ਦਾ ਸ਼ੁਕਰਗੁਜ਼ਾਰ, ਸਾਰੀ ਪ੍ਰਬੰਧਕ ਕਮੇਟੀ ਦਾ ਸ਼ੁਕਰਗੁਜ਼ਾਰ ਹਾਂ। ਛੋਟੂ ਜੀ, ਅਮਰਜੀਤ ਜੀ, ਵਿੱਕੀ ਵਾਰੀ, ਮਿੱਕਾ ਵੀਰ, ਅਮਰੀਕ ਮੇਰੇ ਪਾਸ, ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ। ਸਾਰੇ ਮੇਰਾ ਆਪਣਾ ਹੀ ਨਗਰ ਆ। ਜਦ ਮਸਤੂ ਸਾਡੇ ਨਾਲ ਤੇ ਮੈਂ ਕਿਉਂ ਡੋਲਾਂ, ਤੇ ਮੈਂ ਕਿਉਂ ਡੋਲਾਂ। ਯਾਰ ਉਹ ਸਾਡੇ ਨਾਲ ਆ, ਫਿਰ ਡੋਲਣ ਦੀ ਕੋਈ ਚੀਜ਼ ਨਹੀਂ ਰਹਿੰਦੀ, ਕਮੀ ਨਹੀਂ ਰਹਿੰਦੀ। ਪਰ ਸਿਹਤ ਥੋੜੀ ਇਦਾਂ ਹੋਈ ਤੇ ਪਰ ਫੇਰ ਮੈਂ ਸ਼ੁਰੂਆਤ ਕਰਦਾ ਹਾਂ। ਮੇਰਾ ਬਹੁਤ ਵਧੀਆ ਪਿਆਰਾ ਵੀਰ ਆਰ ਕੇ ਮਹਿੰਦੀ ਗਾ ਕੇ ਗਿਆ, ਹਾਜ਼ਰੀ ਲਗਾ ਕੇ ਗਿਆ। ਇੱਕ ਵਾਰੀ ਉਹਦੇ ਨਾਂ ਤੇ ਤਾੜੀਆਂ ਮਾਰੋ। ਉਹ ਤੋਂ ਇਲੈਕਟ੍ਰਿਟੀ ਸਾਹਿਬ ਉਹਨਾਂ ਨੇ ਹਾਜ਼ਰੀ ਲਗਾਉਣੀ, ਸਾਰੇ ਆਏ ਹੋਏ ਆ ਭਾਈ ਪੰਡਵਾ ਜੀ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਸੁਣ ਫਰਿਆਦ ਪੀਰਾਂ ਦਿਆ ਪੀਰਾ, ਤਾਂ ਮੇਰੀ ਅਰਜ਼ ਸੁਣੀ ਕੰਨ ਕਰਕੇ। ਉਸ ਬੇੜੀ ਨੂੰ ਖਤਰਾ ਕਾਹਦਾ, ਤੇ ਜਿੱਥੇ ਆਪ ਖੜਾ ਬੰਜ ਫੜ ਕੇ। ਉਸ ਬੇੜੀ ਨੂੰ ਖਤਰਾ ਕਾਹਦਾ, ਤੇ ਜਿੱਥੇ ਆਪ ਖੜਾ ਵੰਜ ਫੜ ਕੇ। ਹੁਣ ਮੇਰੇ ਨਾਲ ਨਾਲ ਤਾੜੀਆਂ ਲਾਉਣੀਆਂ ਸਿੱਧੀ ਦਾ ਵੀਰੇ। ਜਦ ਮਸਤੂ ਸਾਡੇ ਨਾਲ ਮੈਂ ਕਿਉਂ ਡੋਲਾਂ, ਮੈਂ ਕਿਉਂ ਡੋਲਾਂ। ਜਦ ਮਸਤੂ ਸਾਡੇ ਨਾਲ ਮੈਂ ਕਿਉਂ ਡੋਲਾਂ, ਮੈਂ ਕਿਉਂ ਡੋਲਾਂ। ਜਦ ਮਸਤੂ ਸਾਡੇ ਨਾਲ ਮੈਂ ਕਿਉਂ ਡੋਲਾਂ, ਮੈਂ ਕਿਉਂ ਡੋਲਾਂ। ਉਹ ਰੱਖਦਾ ਆਪ ਖਿਆਲ, ਸਾਡਾ ਰੱਖਦਾ ਆਪ ਖਿਆਲ, ਮੈਂ ਕਿਉਂ ਡੋਲਾਂ, ਮੈਂ ਕਿਉਂ ਡੋਲਾਂ। ਜਦ ਮਸਤੂ ਸਾਡੇ ਨਾਲ ਮੈਂ ਕਿਉਂ ਡੋਲਾਂ, ਮੈਂ ਕਿਉਂ ਡੋਲਾਂ। ਜਦ ਮਸਤੂ ਸਾਡੇ ਨਾਲ ਮੈਂ ਕਿਉਂ ਡੋਲਾਂ, ਮੈਂ ਕਿਉਂ ਡੋਲਾਂ।